ਕਚਰਾ ਨਿਊਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ ਵਿਜੀਲੈਂਸ ਅਵੇਰਨੈਸ ਵੀਕ 2025 ਦੀ ਸ਼ੁਰੂਆਤ ਹੋ ਚੁੱਕੀ ਆ ਹਰ ਸਾਲ ਜਿਹੜਾ ਅਕਤੂਬਰ ਦੇ ਆਖਰੀ ਮਹੀਨੇ ਦੇ ਵਿੱਚ ਇਹ ਅਵੇਰਨੈਸ ਤੁਸੀਂ ਕਹਿ ਸਕਦੇ ਹੋ ਕੈਂਪੇਨ ਜਿਹੜਾ ਚੱਲ ਗਿਆ ਤੇ ਜਿਹਦਾ ਮਕਸਦ ਹੈ समाज ਦੇ ਵਿੱਚੋਂ ਭ੍ਰਸ਼ਟਾਚਾਰ ਖਤਮ ਕਰਨਾ ਹੁੰਦਾ ਲੁਹਣਾ ਡਿਸਕਸ ਕਰਨ ਦੇ ਬਾਹਰ ਮੌਜੂਦਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਵੇਂ ਸੁਝਾਉ ਦਿੱਤਾ ਹੱਤਾ 2025 ਦੀ ਸ਼ੁਰੂਆਤ ਹੋ ਚੁੱਕੀ ਹੈ ਜਿਸ ਦਾ ਸਬੰਧ ਹੈ ਅਸਲ ਵਿੱਚ ਚੌਕ ਸੱਡੀ ਸੰਜੀਤ ਜਗਰਾਨ ਤੇ ਦੇ ਵਿੱਚ ਦੇ ਤਰ੍ਹਾਂ ਦੇ ਦਿੱਤੇ ਹੋ ਕੰਪੂਨ ਨੂੰ ਜਾਗਰੂਕ ਕਰਨ ਵਾਸਤੇ ਪੁਸਤਿਕਿਆ ਗਿਆ ਕਿ ਸਰਕਾਰੀ ਕੰਮ ਪਾਰ ਕਰਨ ਦੇ ਬਦਲੇ ਰਿਸ਼ਵਤ ਵੀ ਜੇਕਰ ਕੋਈ ਛੋਟੇਕਲ ਮੰਗ ਕਰਦਾ ਹੈ ਆਪਣੇ ਅਹੁਦੇ ਜਾਂ ਅਧਿਕਾਰਾਂ ਦੀ ਦੂਰਤੋ ਕੋਈ ਕਰਦਾ ਹੈ ਸਰਕਾਰੀ ਦਸਤਾਵੇਜ਼ ਜਾਂ ਉਹਦੇ ਵਿੱਚ ਕਪਲੇਵਾਜੀ ਦਾ ਕੋਈ ਜਿਹੜਾ ਤੁਹਾਨੂੰ ਕੁਝ ਕਹਿੰਦਾ ਕੋਲ ਮਿਲਾ ਕੇ ਜੇਕਰ ਕਿਸੇ ਤਰੀਕੇ ਦੀ ਵੀ ਰਿਸ਼ਵਤ ਸਰਕਾਰੀ ਦਸਤਰਾ ਦੇ ਵਿੱਚ ਥੋੜੇ ਤੋਂ ਮੰਗੀ ਜਾਂਦੀ ਆ ਕਿਸੇ ਵੀ ਕੰਮ ਦੇ ਬਦਲੇ ਸਰਕਾਰੀ ਫੀਸ ਤੋਂ علاوہ ਹੋਰ ਕੋਈ ਪੈਸੇ ਮੰਗੇ ਜਾਂਦੇ ਨੇ ਤਾਂ ਫਿਰ ਇਸਦੀ ਸ਼ਿਕਾਇਤ ਕਰਨਾ ਜਿਹੜਾ ਤੁਹਾਡਾ ਅਧਿਕਾਰ ਹੈ ਸ਼ਿਕਾਇਤ ਜਿਹੜਾ ਵਿਜੀਲੈਂਸ ਬਿਊਰੋ ਦੇ ਕੋਲ ਤੁਸੀਂ ਕਰ ਸਕਦੇ ਹੋ ਜਿਹੜੇ ਨੰਬਰ ਨੇ ਉਹ ਵੀ ਇੱਥੇ ਡਿਸਪਲੇ ਕੀਤੇ ਗਏ ਨੇ ਜਿਹੜੇ ਕਿ ਐਸਐਸਪੀ ਵਿਜੀਲੈਂਸ ਬਿਊਰੋ ਲੁਧਿਆਣਾ ਰੇਂਜ ਉਹਨਾਂ ਦਾ ਫੋਨ ਨੰਬਰ ਆ ਡੀਐਸਪੀ ਵਿਜੀਲੈਂਸ ਬਿਊਰੋ ਜਿਹੜੇ ਲੁਧਿਆਣਾ ਰੇਂਜ ਨੇ ਉਹਨਾਂ ਦਾ ਫੋਨ ਨੰਬਰ ਤੁਹਾਨੂੰ ਨਜ਼ਰ ਆਏਗਾ ਤੇ ਡੀਐਸਪੀ ਵਿਜੀਲੈਂਸ ਬਿਊਰੋ ਯੂਨਿਟ ਟੂ ਦੀ ਅਨਾ ਜੀਐਨਏ ਉਹਨਾਂ ਦੇ ਤੇ ਹੋਰ ਜਿਹੜੇ ਅਧਿਕਾਰੀ ਨੇ ਇਸ ਤੋਂ ਲਾਏ ਕੋਲ ਫ੍ਰੀ ਨੰਬਰ ਜਿਹੜਾ ਉਹ ਵੀ ਇੱਥੇ ਜਿਹੜਾ ਲਾਇਆ ਗਿਆ ਤੇ ਜਦੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਜਿਹੜੇ ਮਾਨਯੋਗ ਐਸਐਸਪੀ ਨੇ ਵਿਚਲਿਤ ਸਿਓ ਬਿਊਰੋ ਰਵਿੰਦਰ ਕੌਂਸਲਾ ਤੇ ਨਾਲ ਦੇ ਜਿਹੜੇ ਡੀਸੀ ਨੇ ਉਹਨਾਂ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਪਰ ਹੁਣ ਦੇ ਕੋਲ ਕੋਈ ਵੀ ਪਾਰੇ ਉਹ ਪ੍ਰਾਈਵੇਟ ਕਰਿੰਦਾ ਹੋਵੇ ਪਰ ਸਰਕਾਰੀ ਜਿਹੜਾ ਮੁਲਾਜ਼ਮ ਹੋਵੇ ਜੇਕਰ ਸਰਕਾਰੀ ਫੀਸ ਤੋਂ ਇਲਾਵਾ ਐਕਸਟਰਾ ਪੈਸੀ ਦੀ ਡਿਮਾਂਡ ਕਰਦਾ ਤਾਂ ਤੁਸੀਂ ਸ਼ਿਕਾਇਤ ਜੜੀਆਂ ਲੁਧਿਆਣਾ ਰੈਜਿਸਟ੍ਰੇਸ਼ਨ ਬਿਊਰੋ ਦੇ ਵਿੱਚ ਕਰ ਸਕਦੇ ਹੋ ਪਾਰੇ ਜਿਹੜੇ ਨੰਬਰ ਨੇ ਇਹਨਾਂ ਨੰਬਰਸ ਤੇ ਸੰਪਰਕ ਕਰਕੇ ਤੁਸੀਂ ਕਰ ਸਕਦੇ ਹੋ ਜਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਪਹਿਚਾਨ ਗੁਪਤ ਰੱਖੀ ਜਾਏ ਤਾਂ ਦਫ਼ਤਰ ਦੇ ਵਿੱਚ ਪਹੁੰਚ ਕੇ ਤੁਸੀਂ ਆਪਣੇ ਮੂੰਹ ਰਾਹੀ ਜਿਹੜੀ ਸ਼ਿਕਾਇਤ ਦਰਜ ਕਰਾ ਸਕਦੇ ਹੋ ਜਿਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਏਗੀ ਲੇਕਿਨ ਕਿਸੇ ਵੀ ਵਿਅਕਤੀ ਨੂੰ ਜਿਹੜੀਆਂ 1 ਰੁਪਏ ਵੀ ਰਿਸ਼ਵਤ ਤੁਸੀਂ ਨਹੀਂ ਦੇਣੀ ਇਸ ਮੌਕੇ ਵਿਸ਼ੇਸ਼ ਬਿਊਰੋ ਦੇ ਮਾਨਯੋਗ ਐਸ.ਪੀ ਤੇ ਲੁਗਾਨਾ ਡੀ.ਸੀ ਨੇ ਕਿ ਕੁਝ ਜਾਣਕਾਰੀ ਸਾਂਝੀ ਕੀਤੀ ਇੱਕ ਵਾਰ ਤੁਸੀਂ ਵੀ ਸੁਣੋ ਵਿਜੀਲੈਂਸ ਅਵੇਅਰਨੈਸ ਵੀਕ 2025 ਜੋ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ ਇਹਦੇ ਤਹਿਤ ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਸ਼੍ਰੀ ਹਿਮਾਂਸ਼ੂ ਜੈਨ ਆਈਐਸਟੀ ਦੇ ਦਫ਼ਤਰ ਦੇ ਬਾਹਰ ਸਾਰੇ ਇਕੱਤਰਿਤ ਹੋਏ ਹਨ ਜਿਦੇ ਵਿੱਚ ਆਪਣੇ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਆਫੀਸਰਸ ਨੇ ਔਰ ਨਾਲ ਜਿਹੜੇ ਵਿਜੀਲੈਂਸ ਪੀਰੋ ਦੇ ਆਫੀਸਰਸ ਨੇ ਉਹ ਵੀ ਸ਼ਾਮਲ ਨੇ ਇਹਦੇ ਵਿੱਚ 2025 ਦਾ ਜੋ ਥੀਮ ਹੈ ਇਹ ਆਰ ਸ਼ੇਅਰਡ ਰਿਸਪੌਂਸਿਬਿਲਟੀ ਕਿ ਆਪਣੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ ਇਹਦੇ ਜਾਗਰੂਕਤਾ ਕਾਇਮ ਕਰਨ ਲਈ ਔਰ ਇਹਦੇ ਖਿਲਾਫ ਜਿਹੜੀਆਂ ਕਰਪਟ ਪ੍ਰੈਕਟਿਸਿਸ ਨੂੰ ਹੈਲਪ 온ਲੀ ਆਪਣੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ ਇਹ ਜੋ ਵਿਜੀਲੈਂਸ ਅਵੇਅਰਨੈਸ ਵੀਕ ਹੈ 27 10 2025 ਤੋਂ 211 2025 ਤੱਕ ਮਨਾਇਆ ਜਾ ਰਿਹਾ ਹੈ ਇਹਦੇ ਵਿੱਚ ਅੱਜ ਅਸੀਂ ਸਾਰੇ ਇੱਥੇ ਜਿਹੜੇ ਪੋਸਟਰਸ ਨੇ ਸਾਡੇ ਜੀ ਦੇ ਤੇ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਦੇ ਨੰਬਰ ਨੇ ਹੈਲਪਲਾਈਨ ਨੰਬਰਸ ਨੇ ਉਹ ਸਾਰੇ ਅਸੀਂ ਸਰਕੂਲੇਟ ਕਰ ਰਹੇ ਹਾਂ ਉਹਦੇ ਵਿੱਚ ਮਾਨਯੋਗ ਡੀਸੀ ਸਾਹਿਬ ਤੇ ਹੋਰ ਆਪਣੇ ਜਿਹੜੇ ਅਧਿਕਾਰੀ ਨੇ ਏਡੀਸੀ ਸਾਹਿਬਾਨ ਉਹਨਾਂ ਦਾ ਸਹਿਯੋਗ ਵੀ ਅਸੀਂ ਲੈ ਰਹੇ ਹਾਂ ਤਾਂ ਵਿਜੀਲੈਂਸ ਦੇ ਜਿਹੜੀਆਂ ਤਿੰਨ ਮੇਨ ਅਸਪੈਕਟਸ ਹੁੰਦੀਆਂ ਨੇ ਪ੍ਰੀਵੈਂਟਿਵ ਵਿਜੀਲੈਂਸ ਪਿਊਨਿਟਿਵ ਵਿਜੀਲੈਂਸ ਔਰ ਸਰਵੇਲੈਂਸ ਐਂਡ ਡਿਟੈਕਸ਼ਨ ਸੋ ਜਿਹੜੀ ਪ੍ਰੀਵੈਂਟਿਵ ਜਿਹੜੀ ਵਿਜੀਲੈਂਸ ਹੈ ਉਹ ਕਿ ਆਪਾਂ ਆਪਣੇ ਘਰ ਤੋਂ ਹੀ ਜਾਗਰੂਤਾ ਅਕਾਉਂਟੇਬਿਲਟੀ ਤੇ ਐਥੀਕਲ ਬਿਹੇਵੀਅਰ ਕਾਇਮ ਕਰੀਏ ਜੋ ਜਿਹੜੇ ਸਰਕਾਰੀ ਅਧਾਇਰੇ ਨੇ ਡੀਸੀ ਸਾਹਿਬ ਦੇ ਜਿੰਨੇ ਵੀ ਆਫੀਸਰਸ ਪੂਰੇ ਜ਼ਿਲ੍ਹੇ ਦੇ ਵਿੱਚ ਐਡਮਿਨਿਸਟ੍ਰੇਸ਼ਨ ਤੇ ਹਨ ਤੇ ਉਹ ਸਾਰੀਆਂ ਸਰਵਿਸਿਜ਼ ਜਿਹੜੀਆਂ ਨੇ ਲੋੜਿੰਦੀਆਂ ਪਬਲਿਕ ਨੂੰ ਇਥੋਂ ਮੁਹੱਈਆ ਕਰਾਈਆਂ ਜਾ ਰਹੀਆਂ ਨੇ ਤੋਂ ਇੱਕ ਜਾਗਰੂਕਤਾ ਮਹਿੰਮ ਦਾ ਜਿਹੜਾ ਹੈ ਇੱਕ ਅਹਿਮ ਪਿਲਰ ਹੈ ਕਿ ਇਹ ਜਿਹੜੇ ਸਾਰੇ ਆਪਣੇ ਅਧਿਕਾਰੀ ਨੇ ਉਹ ਜਾਗਰੂਕ ਵੀ ਰਹਿਣ ਤੇ ਜਿੱਥੇ-ਜਿੱਥੇ ਕੋਈ ਅਨਵੋਇਡੇਬਲ ਡਿਲੇਸ ਹੋ ਰਹੀਆਂ ਨੇ ਲੋਕਾਂ ਨੂੰ ਸਰਵਿਸਿਜ਼ ਦੇਣ ਦੇ ਮਾਧਿਅਮ ਦੇ ਵਿੱਚ ਉਹਨਾਂ ਨੂੰ ਦੂਰ ਕੀਤਾ ਜਾ ਰਿਹਾ ਔਰ ਇਹ ਜਾਗਰੂਕਤਾ ਦੇ ਰਹੀ ਅਸੀਂ ਆਪਣੇ ਆਫੀਸਰਸ ਨੂੰ ਵੀ ਇੱਕ ਜਜ਼ਬੇ ਦੇ ਤਹਿਤ ਕਿ ਅਸੀਂ ਇਸ ਨੂੰ ਲੌਂਗ ਟਰਮ ਦੇ ਵਿੱਚ ਪੰਜਾਬ ਤੋਂ ਇਸ ਪ੍ਰਥੀ ਨੂੰ ਖਤਮ ਕਰਨਾ ਹੈ ਔਰ ਪਾਰਦਰਸ਼ਤਾ ਟਰਾਂਸਪੇਰੈਂਸੀ ਲੈਣ ਦੇ ਲਈ ਜਿਹੜੇ ਹੈਗੇ ਇਹ ਉਪਰਾਲੇ ਕੀਤੇ ਜਾ ਰਹੇ ਨੇ ਸੋ ਉਹਦੇ ਵਿੱਚ ਜਦੋਂ ਆਫੀਸਰਸ ਦੇ ਵਿੱਚ ਜ਼ਿਆਦਾ ਅਕਾਉਂਟੇਬਿਲਟੀ ਯਾ ਵਿਸਲ ਬਲੋਅਰ ਕੋਈ ਸਿਸਟੈਮਿਕ ਡਿਲੇਸ ਹੁੰਦੇ ਨੇ ਕੋਈ ਫੇਲਿਅਰਸ ਹੁੰਦੇ ਨੇ ਉਹਨਾਂ ਨੂੰ સુધાર લਿਆਉਣ ਦੇ ਲਈ ਅਸੀਂ ਡੀਸੀ ਸਾਹਿਬ ਦਾ ਜਿਹੜਾ ਸਹਿਯੋਗ ਲੈ ਰਹੇ ਹਾਂ ਤੋਂ ਇਹਦੇ ਵਿੱਚ ਮੈਂ ਇੱਕ ਲੋਕਾਂ ਨੂੰ ਵੀ ਅਪੀਲ ਕਰਨਾ ਚਾਹਾਂਗੀ ਕਿ ਉਹ ਆਪਣੇ ਹੱਕਾਂ ਪ੍ਰਤੀ ਜਾਗਰੂਕ ਰਹਿਣ ਜਿਹੜੀ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਹੈ ਪੰਜਾਬ ਸਰਕਾਰ ਨੇ 2022 ਦੇ ਵਿੱਚ ਜਾਰੀ ਕੀਤੀ ਸੀ 9501200200 ਉਹ ਅਸੀਂ ਪੋਸਟਰਸ ਔਰ ਪੈਂਫਲੈਟਸ ਤੇ ਰਾਹੀਂ ਵੀ ਉਹਨੂੰ ਸਰਕੂਲੇਟ ਕਰ ਰਹੇ ਹਾਂ ਤੇ ਉਹਨੂੰ ਨੋਟ ਕਰਨ ਤੁਰੰਤ ਉਹਦੇ ਤੇ ਅਸੀਂ ਜਿਹੜੇ ਕੋਈ ਕ੍ਰਪ ਪ੍ਰੈਕਟਿਸਿਸ ਨੇ ਕਾਰਵਾਈ ਕਰਦੇ ਆ ਇਹਦੇ ਨਾਲ ਅਸੀਂ ਵਿਜੀਲੈਂਸ ਏਜੰਸੀ ਲੁਧਿਆਣਾ ਔਰ ਇਕਨੋਮਿਕ ਅਫੈਂਸਿਸ ਵਿੰਗ ਦੇ ਜਿਹੜੇ ਅਧਿਕਾਰੀਆਂ ਦੇ ਨੰਬਰ ਵੀ ਸ਼ੇਅਰ ਕੀਤੇ ਨੇ ਤੇ ਅਸੀਂ ਤੁਹਾਡੇ ਵੱਲੋਂ ਇਹਦੇ ਚ ਡਰ ਦੇ ਭਾਵ ਦੇ ਨਾਲ ਤੁਸੀਂ ਚੁੱਪ ਨਹੀਂ ਕਰਨਾ ਪਰ ਜੇ ਵੀ ਕਿਤੇ ਵੀ ਤੁਹਾਨੂੰ ਕੋਈ ਲੱਗਦਾ ਹੈ ਕਿ ਕੋਈ ਵੀ ਅਧਿਕਾਰੀ ਕਰਮਚਾਰੀ ਤੁਹਾਡੇ ਤੋਂ ਭ੍ਰਸ਼ਟਾਚਾਰ ਜਾਂ ਰਿਸ਼ਵਤ ਦੀ ਮੰਗ ਕਿਸੇ ਵੀ ਕੰਮ ਪ੍ਰਤੀ ਕਰਦੇ ਨੇ ਤਾਂ ਉਹਦੀ ਸਾਨੂੰ ਜਾਣਕਾਰੀ ਦਿਓ ਅਸੀਂ ਤੁਹਾਨੂੰ ਉਮੀਦ ਔਰ ਤੁਹਾਨੂੰ ਜਿਹੜਾ ਹੈਗਾ ਇਹਦੇ ਵਿੱਚ ਸ਼ਿਉਰਿਟੀ ਦਿੰਦੇ ਹਾਂ ਪ੍ਰੋਮਿਸ ਕਰਦੇ ਹਾਂ ਕਿ ਇਹਦੇ ਤੇ ਤੁਰੰਤ ਕਾਰਵਾਈ ਜੁਈ ਹੈ ਅੱਜ ਮਾਨਯੋਗ ਐਸਐਸਪੀ ਵਿਜੀਲੈਂਸ ਰੁਪਿੰਦਰ ਕੋਲ ਸਾਰਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਅੱਜ ਵਿਜੀਲੈਂਸ ਅਵੇਅਰਨੈਸ ਵੀਕ ਉਹ ਬਣਾ ਰਹੇ ਹਾਂ ਉਹਦੇ ਜਿਹੜੇ ਮੁੱਖ ਪਹਿਲੂ ਨੇ ਉਹ ਜਿੱਦਾਂ ਮੈਡਮ ਨੇ ਸਾਰਾ ਦੱਸਿਆ ਹੈ ਉਹਦੇ ਮੁੱਖ ਪਹਿਲੂ ਇਹ ਨੇ ਕਿ ਲੋਕਾਂ ਨੂੰ ਅਵੇਅਰਨੈਸ ਕਰਨਾ ਵੀ ਕੋਈ ਵੀ ਆਪਣਾ ਸਰਕਾਰੀ ਕੰਮ ਸਰਕਾਰੀ ਫੀਸ ਤੋਂ ਇਲਾਵਾ ਜੇਕਰ ਕੋਈ ਡਿਮਾਂਡ ਕਰਦਾ ਹੈ ਤੇ ਉਹਦੀ ਬਿਲਕੁਲ ਉੱਚ ਅਧਿਕਾਰੀਆਂ ਦੇ ਨੋਟਿਸ ਦੇ ਵਿੱਚ ਉਹਨੂੰ ਜ਼ਰੂਰ ਲੈ ਕੇ ਆਇਆ ਜਾਵੇ ਤਾਂ ਜੋ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਸਖਤੋ ਸਖਤ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ। ਨੰਬਰ ਵੀ ਇੱਥੇ ਡਿਸਪਲੇਅਡ ਨੇ ਜੇਕਰ ਤੁਹਾਡੇ ਤੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮੰਗ ਕਰਦਾ ਹੈ ਤੁਸੀਂ ਉਹਦੀ ਕੰਪਲੇਂਟ ਉਹਦੀ ਵੀਡੀਓ ਉਹਦੀ ਕੋਈ ਆਪਰੇਸ਼ਨ ਸਟਿੰਗ ਆਪਰੇਸ਼ਨ ਉਹਦੀ ਵੀਡੀਓ ਕੁਝ ਵੀ ਪ੍ਰੂਫ ਉਹਦਾ ਉਹਨਾਂ ਨੰਬਰਾਂ ਤੇ ਵਟਸਐਪ ਵੀ ਕਰ ਸਕਦੇ ਹੋ ਉਹ ਨੰਬਰਾਂ ਤੇ ਪਾ ਸਕਦੇ ਹੋ ਉਸ ਤੇ ਜਿਵੇਂ ਕਿ ਮੈਡਮ ਨੇ ਦੱਸਿਆ ਉਸ ਤੇ ਤੁਰੰਤ ਕਾਰਵਾਈ ਹੋਊਗੀ ਤੇ ਪਹਿਚਾਨ ਵੀ ਜਿਹੜੀ ਹੈਗੀ ਉਹ ਗੁਪਤ ਰੱਖੀ ਜਾਊਗੀ। ਇਸ ਦੇ ਨਾਲ ਨਾਲ ਹੀ ਕੋਈ ਵੀ ਮੈਂ ਸਾਰੇ ਜਿਹੜੇ ਪ੍ਰਾਈਵੇਟ ਕਰਿੰਦੇ ਕਦੇ-ਕਦੇ ਸਰਕਾਰੀ ਅਫਸਰ ਬਣ ਕੇ ਕੰਮ ਕਰਦੇ ਨੇ ਉਹਨਾਂ ਨੂੰ ਵੀ ਚੇਤਾ ਵਾਰਨਿੰਗ ਦੇਣਾ ਚਾਹੁੰਦੇ ਨੇ ਵਿਜੀਲੈਂਸ ਅਵੇਅਰਨੈਸ ਵੀਕ ਉਹਦੇ ਅੰਦਰ ਜਿਹੜਾ ਹੈਗਾ ਇੱਕ ਮੁਹਿੰਮ ਇੱਕ ਇਹ ਵੀ ਹੈ ਕਿ ਜਿਹੜੇ ਵੀ ਇਦਾਂ ਦੇ ਪ੍ਰਾਈਵੇਟ ਕਰਿੰਦੇ ਨੇ ਜੋ ਲੋਕਾਂ ਨੂੰ ੋਲੇ-ਪਾਲੇ ਲੋਕਾਂ ਨੂੰ ਇੱਕ ਗੁੰਮਰਾਹ ਕਰਦੇ ਆ ਸਰਕਾਰੀ ਅਫਸਰ ਬਣ ਕੇ ਉਹਨਾਂ ਦੇ ਵੀ ਬਾਰੇ ਸਾਨੂੰ ਦੱਸਿਆ ਜਾਵੇ ਮੈਂ মিডিਆ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਉਹ ਵੀ ਇੱਕ ਸਾਡਾ ਇੰਟੈਲੀਜੈਂਸ ਇੱਕ ਜਿਹੜਾ ਹੈਗਾ ਸਾਨੂੰ ਪ੍ਰੋਵਾਈਡ ਕਰਦਿਆ ਨੇ ਜੇ ਉਹਨਾਂ ਦੇ ਧਿਆਨ 'ਚ ਵੀ ਕੋਈ ਏਦਾਂ ਦੇ ਮਸਲੇ ਆਉਂਦੇ ਨੇ ਤੇ ਸਾਡੇ ਧਿਆਨ 'ਚ ਜ਼ਰੂਰ ਲੈ ਕੇ ਆਇਆ ਜਾਵੇ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ ਸਰਕ ਸਰ ਇੱਕ ਗੱਲ ਦੇਖਣ ਦੇ ਚਾਹੁੰਦੇ ਹਾਂ ਜੇ ਕਿਸੇ ਭ੍ਰਸ਼ਟਾਚਾਰ ਦੀ ਕਿਸੇ ਨੂੰ ਸ਼ਿਕਾਇਤ ਕਰਨ ਦੀ ਉਮੀਦ ਤੋਂ ਆਪਣੀ ਸਿਕਿਉਰਿਟੀ 'ਚ ਆਪਣੀ ਇੱਕ ਪਹਿਚਾਨ ਨੂੰ ਲੈ ਕੇ ਕੰਸਰਨ ਹੁੰਦਾ ਕਿ ਮੇਰੀ ਕੰਚਾਲ ਦੀ ਸੁਰੱਖਿਅਤੀ ਹੈ ਤੇ ਸਿਕਿਉਰਿਟੀ ਗੈਰ ਹੋ ਉਸ ਨੂੰ ਵੀ ਇਸ ਤਰੀਕੇ ਨਾਲ ਸੁਨਿਸ਼ਚਿਤ ਕਰਨਾ ਬਿਲਕੁਲ ਅਗਰ ਕਿਸੇ ਦੀ ਇੱਕ ਕੰਸਰਨ ਹੈ ਕਿ ਉਹਨਾਂ ਦੀ ਪਛਾਣ ਜਿਹੜੀ ਹੈ ਗੁਪਤ ਰੱਖੀ ਜਾਏ ਦੇ ਕੈਨ ਰੀਚ ਆ ਟੂ ਆਰ ਆਫਿਸ ਸਾਡੇ ਦਫਤਰ ਦੇ ਵਿੱਚ ਆਪਣੀ ਸ਼ਿਕਾਇਤ ਲੈ ਕੇ ਆ ਸਕਦੇ ਅਸੀਂ ਉਹਨਾਂ ਦੀ ਪਛਾਣ ਵੀ ਗੁਪਤ ਰੱਖਾਂਗੇ ਔਰ ਜਿਵੇਂ ਮਾਰੀਓ ਡੀਸੀ ਸਾਹਿਬ ਨੇ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਅਗਰ ਕੋਈ ਪ੍ਰਾਈਵੇਟ ਬੰਦਾ ਗੁੰਮਰਾਹ ਕਰਦਾ ਹੈ ਜਾਂ ਪ੍ਰਾਈਵੇਟ ਬੰਦਾ ਕਿਸੇ ਅਫਸਰ ਦੇ ਨਾਮ ਤੇ ਵੀ ਪੈਸੇ ਮੰਗਦਾ ਤੇ ਉਹਦੇ ਲਈ ਵੀ ਬੇਚਿਜਤ ਜਿਹੜਾ ਹੈਗਾ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਅਸੀਂ ਇਹ ਸਾਰੇ ਜਿਹੜੇ ਹੈਗੇ ਨੇ ਫਲੈਅਰ ਚਾਹ ਨੰਬਰ ਇਹਨਾਂ ਦਾ ਜਿਹੜਾ ਹੈਗਾ ক্লোਜ਼ਰ ਵਿਜਟ ਅਸੀਂ ਗਾਇਆ ਜਾ ਰਿਹਾ ਹੈ ਜੀ ਹਾਂਜੀ ਕੈਂਪਸ ਵੀ ਲਗਾਏ ਜਾ ਰਹੇ ਨੁਕੜ ਨਾਟਕ ਵੀ ਕੀਤੇ ਜਾ ਰਹੇ ਨੇ ਸਕੂਲ ਕਾਲਜਸ ਦੇ ਨਾਲ ਇੰਟਰੈਕਸ਼ਨਸ ਵੀ ਕੀਤੀਆਂ ਜਾ ਰਹੀਆਂ ਡਿਊਰਿੰਗ ਦਿਸ ਵੀਕ ਔਰ ਅਸੀਂ ਇਹ ਸਾਰੀ ਤੁਹਾਡੇ ਨਾਲ ਜਿਹੜੀ ਹੈ ਸ਼ੇਅਰ ਕਰਾਂਗੇ ਮੈਡਮ ਇਸ ਨੂੰ ਧਿਆਨ ਦੇ ਰੂچے ਕਿ ਪੂਰੇ ਪੰਜਾਬ ਦੇ ਵਿੱਚ ਹੈ ਇਨਫੈਕਟ ਪੂਰੇ ਇੰਡੀਆ ਦੇ ਵਿੱਚ ਹੈ ਔਰ ਇਹ ਪੂਰੇ ਇੰਡੀਆ ਚ ਮਨਾਇਆ ਜਾ ਰਿਹਾ ਹੈ ਅਕਤੂਬਰ ਮਹੀਨੇ ਦੇ ਲਾਸਟ ਆਖਿਰ ਵਾਲੇ ਵੀਕ ਦੇ ਵਿੱਚ ਮਨਾਇਆ ਜਾਵੇਗਾ ਭਾਰਤ ਰਤਨ ਸਰਦਾਰ ਵੱਲਭ ਭਾਈ ਪਟੇਲ ਜੀ ਦੇ ਜਿਹੜਾ ਬਰਥ ਐਨੀਵਰਸਰੀ ਹੈ ਨਾ ਉਹਨੂੰ ਮਾਰਕ ਕਰਦੇ ਨੂੰ ਹੈਗੇ ਮਨਾਇਆ ਜਾਣਾ ਹੈ